ਨੇ ਕੋਈ ਨਹੀਂ ਹਣਾ ਤੁਸੀਂ ਡਿਊਟੀਆਂ ਲਾ ਸਕਦੇ ਹੋ ਬਾਈ ਰੋਟੇਸ਼ਨ ਨਹੀਂ ਹਾਂ ਚਾਹੇ ਜਿੱਸ ਮਰਵਾਓ ਸਕਾਉਂ ਰਹੇ ਨੋ ਜਿੱਦੋਂ ਬੱਚਾ ਆਇਆ ਉਹਨੇ ਬਲਡ ਟੈਸਟ ਕਰਵਾਇਆ ਠੀਕ ਹੈ ਦੀ ਟ੍ਰੇਨਿੰਗ ਬੈਟਰ ਹੋਏਗੀ ਅਜੇ ਮੇਰੀ ਰਿਕਵਰੀ ਨਹੀਂ ਹੋਏਗੀ ਠੀਕ ਹੈ ਆਪਣੇ ਡੀਐਨਵੀ ਨਹੀਂ ਹੈ ਤੇ ਨਹੀਂ ਸ਼ੁਰੂ ਕਰਾਓ ਨਾ that that is how you will progress ਦਵਾਈ ਮਿਲਦੀ ਹੈ ਭਾਈਓ ਇਥੋਂ ਮਰਦੇ ਹਾਂ ਬਾਹਰੋਂ ਤਾਂ ਨਹੀਂ ਦਿੰਦੇ ਲੈ ਕੇ ਦਵਾਈ ਮਿਲਦੀ ਹੈ ਬੱਚਾ ਇਥੋਂ ਹਨਾ ਖੈਦੀ ਕਰਵਾਉਣਾ ਉਹ ਕਰਵਾ ਰਿਹਾ ਜੀ ਮੈਂ ਪਹਿਲੇ ਕਹਿੰਦਾ ਹੁਣੇ ਖਾਸ ਕਰਕੇ ਰਿਮੋਟ ਏਰੀਆਸ ਹੈ ਗਿਆ ਜਿੱਥੇ ਕੋਈ ਜਾਂਦਾ ਨਹੀਂ ਆ ਉਹਦੇ ਵਿੱਚ ਜਿਸ ਤਰ੍ਹਾਂ ਸਭ ਤੋਂ ਪਹਿਲਾਂ ਮੈਂ ਇੱਕ ਥੋਰ ਜਿਹੜਾ ਹੈਗਾ ਜਿਹੜਾ ਕਿ ਕਮਿਊਨਿਟੀ ਹੈਲਥ ਸੈਂਟਰ ਹੈ ਉੱਥੇ ਗਿਆ ਉਹਦੇ ਵਿੱਚ ਕੁਝ ਇੱਕ ਜਿਹੜਾ ਸੀਗਾ ਜਿਵੇਂ ਪੇਸ਼ੈਂਟਸ ਦੇ ਜਿੱਤੇ ਦਵਾਈ ਲੈਣੀ ਆ ਰਜਿਸਟ੍ਰੇਸ਼ਨ ਕਰਾਣੀ ਆ ਉੱਥੇ ਸਪ੍ਰੋਪਰ ਸ਼ੈਡ ਨਹੀਂ ਸੀਗਾ ਉਹ ਮੈਂ ਸਟ੍ਰਕਚਰਸ ਦਿੱਤੀ ਆ ਗਿਆ ਔਰ ਸਪੈਸ਼ਲਿਸਟ ਜਿਹੜੇ ਹੈਗੇ ਆ ਉਹ ਕਾਫੀ ਨਵੇਂ ਜੁਆਇਨ ਕੀਤੇ ਆ ਬਟ ਅੱਦੀ ਵੀ ਸ਼ਾਰਟੇਜ ਹੈ ਗਿਆ ਖਾਸ ਕਰਕੇ ਜਿਹੜੇ ਵੀ ਹੌਸਿਆਲੇ ਡਾਕਟਰ ਹੈ ਲੇਕਿਨ ਦਵਾਈਆਂ ਹਰ ਜਗ੍ਹਾ ਤੇ ਇੱਕ ਰਿਪੋਰਟ ਬਣੀ ਆ ਕਿ ਦਵਾਈਆਂ ਹੁਣ ਸਾਰਿਆਂ ਨੂੰ ਮਿਲਣ ਲੱਗੀਆਂ ਤੇ ਉਸ ਤੋਂ ਬਾਅਦ ਜਿਹੜਾ ਥੋੜਾ ਲਾਲੜੂ ਦੇ ਵਿੱਚ ਹੈ ਉਹ ਕਮਿਊਨਿਟੀ ਹਾਲ ਸੈਂਟਰ ਹੈ ਉੱਥੇ ਸਟਾਫ ਦੀ ਸ਼ੋਰਟੇਜ ਸੀ ਲੇਕਿਨ ਬਿਲਡਿੰਗ ਬਹੁਤ ਆਲੀਸ਼ਾਨ ਬਣੀ ਹੋਈ ਹੈ ਜੇ ਇਸੇ ਤਰ੍ਹਾਂ ਜਿਹੜਾ ਡੇਰਾ ਵਸੀਆ ਉਹ ਬਹੁਤ ਬਿਜ਼ੀ ਹਸਪੀਟਲ ਹੈ ਉੱਥੇ ਮਤਲਬ ਸੀਜ਼ੇਰੀਅਨ ਵੀ ਹੋ ਰਿਹਾ ਤੇ ਨਗਾਨਾ ਕਾਲਜ ਇਸ ਲਈ ਹੈ ਔਰ ਬਾਕੀ ਸਾਰੀਆਂ ਸਰਵਿਸਿਜ਼ ਵੀ ਲੋਕਾਂ ਨੂੰ ਮਿਲ ਰਹੀਆਂ ਔਰ ਦਵਾਈਆਂ ਵੀ ਮਿਲ ਰਹੀਆਂ ਤੇ ਭੌਲੀ ਦੇ ਵਿੱਚ ਵੀ ਸੀਐਸਸੀ ਬਣੀ ਹੋਈ ਹੈ ਬਿਲਡਿੰਗ ਅੱਛੀ ਬਣੀ ਹੋਈ ਹੈ ਡਾਕਟਰ ਲੈਪਰੋਸਕੋਪਿਕ ਸਰਜਰੀ ਕਰ ਰਹੇ ਆ ਦਵਾਈ ਮਿਲ ਰਹੀ ਆ ਓਵਰਆਲ ਜਿਹੜੀਆਂ ਸਹੂਲਤਾਂ ਆ ਗਈਆਂ ਪਹਿਲਾਂ ਲੋਕਾਂ ਨੂੰ ਮੈਡੀਸਿਨ ਮਿਲਨੀ ਸ਼ੁਰੂ ਹੋਈਆਂ ਔਰ ਸਹੂਲਤਾਂ ਪ ਜਿਹੜੇ ਵੀ ਮੈਂ ਦੇਖ ਰਿਹਾ ਸਾਰੀਆਂ ਜਿਹੜੀਆਂ ਕਮੀਆਂ ਹੈਗੀਆਂ ਜਿੱਥੇ ਡਾਕਟਰ ਦੀ ਸ਼ਾਰਟੇਜ ਆ ਉਹਨਾਂ ਦੀ ਬਾਏ ਰੋਟੇਸ਼ਨ ਜਿਸ ਤਰ੍ਹਾਂ ਜੇ ਆਈ ਸਰਜਨ ਪੀ ਐਨਟੀ ਸਰਜਨ ਜਾਂ ਜਿਹੜੇ ਸਕਿਨ ਸਪੈਸ਼ਲਿਸਟ ਹੈ ਉਹਨਾਂ ਦੀ ਹਰਫਾ ਤੇ ਪੋਸਟਿੰਗ ਨਹੀਂ ਹੁੰਦੀ ਬਟ ਉਹਨਾਂ ਦੀ ਵਾਸੇ ਵੀ ਸਾਰਾ ਦੀ ਡਿਊਟੀ ਲਗਾਵਾਗੇ ਤਾਂ ਕਿ ਲੋਕਾਂ ਨੂੰ ਇਹ ਵਾਲੀਆਂ ਸਰਵਿਸਿਜ਼ ਵੀ ਲੋਕਾਂ ਨੂੰ ਪਤਾ ਹੋਵੇਗਾ ਕਿ ਕਿਹੜੇ ਦਿਨ ਅੱਖਾਂ ਦਾ ਡਾਕਟਰ ਹੋਵੇਗਾ ਮੈਡੀਸਨ ਸਰਜਰੀ ਗਾਇਨੀ ਜਿਹੜੇ ਔਰਤਾਂ ਦੇ ਡਾਕਟਰ ਔਰ ਬੱਚਾ ਦੇ ਡਾਕਟਰ ਇਹ ਦੇ ਲਈ ਹੋਣਗੇ ਰੋਜ਼ ਹੋਣਗੇ لیکن ਜਿਹੜੇ ਅੱਖਾਂ ਵਾਲੇ ਹੋ ਗਏ ਜਾਂ ਚਮੜੀ ਵਾਲੇ ਹੋ ਗਏ ਜਾਂ ایਰਟੀ ਵਾਲੇ ਹੋ ਗਏ ਇਹ ਘੱਟੋ ਘੱਟ 100 ਵਿਕਟਰ ਆ ਗਏ ਉਹਨਾਂ ਦਾ ਰੋਸਟਰ ਬਣਾਵਾਂਗੇ ਤਾਂ ਕਿ ਲੋਕਾਂ ਨੂੰ ਹੋਰ ਬਿਹਤਰ ਸਹੂਲਤਾਂ ਮਿਲਣ ਸਰਕਾਰ ਜੋ ਉਪਰਾਲੇ ਕਰ ਰਹੀ ਹੈ ਜੋ ਸਾਡੇ ਮਾਰਜੋਕ ਮੁੱਖ ਮੰਤਰੀ ਸਾਹਿਬ ਉਸ ਅਸੀਂ ਆਨ ਟ੍ਰੈਕ ਆ ਗਏ ਆ ਇਹਨੂੰ ਹੋਰ ਐਕਸਪਲੋਰਟ ਕਰਾਂਗੇ 1000 ਡਾਕਟਰ ਅਸੀਂ ਹੋਰ ਜਿਹੜੀ ਉਹਨਾਂ ਦੀ ਪੋਸਟ ਜਿਹੜਾ ਹੈਗਾ ਉਹਦੀ ਐਡਵਰਟਾਈਜ਼ਮੈਂਟ ਦੇਤੀ ਆ ਪ੍ਰੋਸੈਸ ਸ਼ੁਰੂ ਹੋ ਗਈ ਆ ਜਦੋਂ 1000 ਡਾਕਟਰ ਹੋਰ ਜੁਆਇਨ ਕਰ ਜਾਣਗੇ ਹੋਰ ਸਾਡੀ ਜਿਹੜੀ ਪਿਛਲਸ ਖਾਲੀ ਹੋ ਜੇਗੀ ਸਟਾਫ ਨਰਸਸ ਹੋਰ ਭਰਤੀ ਕਰ ਰਹੇ ਆ ਉਹਦੀ ਵੀ ਤੋ ਇਹ ਸਾਰਾ ਕੁਝ ਕਰਕੇ ਜਿਹੜਾ ਹੈਗਾ ਬਹੁਤ ਮਤਲਬ ਜਿਹੜੀ ਸਾਡੀ ਸਰਵਿਸ ਹੋਰ ਬਹੁਤ ਬਿਹਤਰ ਹੋ ਜਾਏ